ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਜਿਹੜੀ ਦਾਲ ਬਚ ਜਾਂਦੀ ਸਾਡੇ ਕੋਲ, ਤੇ ਉਹ ਆਪਾਂ ਦਾਲ ਨੂੰ ਵੇਸਟ ਨਹੀਂ ਕਰਾਂਗੇ ਤੇ ਉਹ ਆਪਾਂ ਆਟੇ ਵਿੱਚ ਗੁੰਨ ਕੇ ਦਾਲ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਆਟਾ ਲੈ ਲਿਆ ਸੀ ਆਪਣੀ ਲੋੜ ਅਨੁਸਾਰ, ਤੇ ਹੁਣ ਆਪਾਂ ਆਟੇ ਦੇ ਵਿੱਚ ਵੇਸਣ ਪਾ ਦੇਵਾਂਗੇ। ਨਮਕ ਪਾਵਾਂਗੇ ਆਪਾਂ ਇੱਕ ਚਮਚਾ ਟੇਸਟ ਅਕੋਰਡਿੰਗ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ, ਲਾਲ ਮਿਰਚ ਪਾਊਡਰ, ਆਮਚੂਰ ਪਾਊਡਰ। ਆਮਚੂਰ ਦੀ ਜਗ੍ਹਾ ਤੇ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ। ਤੇ ਇੱਥੇ ਲਾਵਾਂਗੇ ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਹਲਦੀ ਪਾਊਡਰ। ਇੱਥੇ ਲੈ ਲਈ ਸੀ ਆਪਾਂ ਅੱਧਾ ਚਮਚਾ ਜਵੈਣ, ਜਵੈਣ ਨੂੰ ਆਪਾਂ ਮਸਲ ਕੇ ਪਾਵਾਂਗੇ। ਨਾਲ ਹੁਣ ਇੱਥੇ ਮੈਂ ਅਦਰਕ ਨੂੰ ਕੁੱਟ ਲਿਆ ਸੀ, ਅਦਰਕ ਪਾ ਦਾਂਗੇ। ਹਰੀ ਮਿਰਚ, ਧਨੀਆ ਕੱਟਿਆ ਹੋਇਆ, ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦਵਾਂਗੇ। ਮਿਕਸ ਕਰ ਦਿੱਤਾ ਸੀ ਆਟੇ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਖੱਡਾ ਜਿਹਾ ਬਣਾ ਦੇਵਾਂਗੇ। ਤੇ ਇੱਥੇ ਆਪਾਂ ਦਾਲ ਲਈ ਸੀ, ਜਿਹੜੀ ਆਪਣੇ ਕੋਲ ਦਾਲ ਬਚ ਜਾਂਦੀ ਤੇ ਉਹਦੇ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਦਾਲ ਨੂੰ ਪਾ ਦੇਵਾਂਗੇ ਆਪਾਂ। ਦਾਲ ਨੂੰ ਥੋੜਾ ਥੋੜਾ ਕਰਕੇ ਆਟੇ ਦੇ ਵਿੱਚ ਮਿਲਾ ਦੇਵਾਂਗੇ। ਦਾਲ ਨੂੰ ਆਪਾਂ ਹੋਰ ਪਾ ਦੇਵਾਂਗੇ। ਪਾਣੀ ਦੀ ਜ਼ਰੂਰਤ ਪਏਗੀ ਤੇ ਪਾਣੀ ਆਪਾਂ ਫੇਰ ਪਾਵਾਂਗੇ, ਨਹੀਂ ਤੇ ਨਹੀਂ ਆਪਾਂ ਪਾਣੀ ਪਾਵਾਂਗੇ। ਆਟੇ ਨੂੰ ਪਾਣੀ ਦੀ ਬਿਲਕੁਲ ਲੋੜ ਨਹੀਂ ਪਈ ਤੇ ਉਸੇ ਦਾਲ ਨਾਲ ਆਪਾਂ ਆਟੇ ਨੂੰ ਗੁੰਨ ਲਿਆ ਆ। ਤੇ ਹੁਣ ਆਪਾਂ ਪਾਣੀ ਵਾਲਾ ਹੱਥ ਲਾ ਕੇ ਤੇ ਆਟੇ ਨੂੰ ਆਪਾਂ ਗੁੰਨ ਲਵਾਂਗੇ।
ਆਟਾ ਗੁੰਨ ਕੇ ਤਿਆਰ ਆ ਤੇ ਆਟੇ ਨੂੰ ਆਪਾਂ ਹੁਣ ਢੱਕ ਦੇਵਾਂਗੇ ਦਸ ਮਿੰਟ ਵਾਸਤੇ। ਆਟੇ ਨੂੰ ਦਸ ਮਿੰਟ ਹੋ ਗਏ ਸੀ ਤੇ ਆਟੇ ਨੂੰ ਹੁਣ ਆਪਾਂ ਆਟੇ ਦੇ ਉੱਪਰ ਆਪਾਂ ਘਿਓ ਲਾ ਦੇਵਾਂਗੇ। ਤੇ ਆਟੇ ਨੂੰ ਫੇਰ ਆਪਾਂ ਦੁਬਾਰੇ ਮਲ ਕੇ ਥੋੜਾ ਜਿਹਾ ਮੁਲਾਇਮ ਕਰ ਲਵਾਂਗੇ। ਤੇ ਹੁਣ ਆਪਾਂ ਨਾਲ ਹੀ ਇਹਦੇ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਆਟੇ ਦੇ ਪੇੜੇ ਨੂੰ ਆਪਾਂ ਓਨਾ ਤੋੜਾਂਗੇ ਜਿੰਨਾ ਆਪਾਂ ਪਰੌਂਠਿਆਂ ਵਾਸਤੇ ਤੋੜਦੇ ਹਾਂ। ਬਾਕੀ ਦਾ ਆਟਾ ਆਪਾਂ ਢੱਕ ਕੇ ਰੱਖ ਦੇਵਾਂਗੇ। ਹੁਣ ਅਸੀਂ ਇੱਕ ਪੇੜਾ ਲੈ ਲਿਆ ਸੀ ਤੇ ਪੇੜੇ ਨੂੰ ਆਪਾਂ ਧੂਲਾ ਇਹਨੂੰ ਲਾ ਦੇਵਾਂਗੇ। ਧੂਲਾ ਲਾ ਕੇ ਆਪਾਂ ਪੇੜੇ ਨੂੰ ਇਹਨੂੰ ਆਪਾਂ ਚੁਣ ਲਵਾਂਗੇ। ਧੂਲਾ ਲਾ ਕੇ ਫਿਰ ਆਪਾਂ ਇਹਨੂੰ ਛੋਟਾ ਜਿਹਾ ਉਹਨੂੰ ਵੇਲ ਲਵਾਂਗੇ ਥੋੜਾ ਜਿਹਾ। ਹੁਣ ਆਪਾਂ ਇਹਦੇ ਉੱਪਰ ਘਿਓ ਨੂੰ ਲਾ ਦੇਵਾਂਗੇ। ਘਿਓ ਲਾ ਕੇ ਇਹਨਾਂ ਦੀਆਂ ਸਾਈਡਾਂ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਵਾਂਗੇ। ਹੱਥ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਫੇਰ ਚੁਣ ਲਵਾਂਗੇ। ਹੁਣ ਉੱਪਰੋਂ ਦੀ ਇਹਦੇ ਧੂਲਾ ਲਾ ਦੇਵਾਂਗੇ ਆਪਾਂ ਤੇ ਇਹਨੂੰ ਹੁਣ ਆਪਾਂ ਵੇਲ ਲਵਾਂਗੇ ਪਰੌਂਠੇ ਨੂੰ। ਕੰਢਿਆਂ ਨੂੰ ਬਰੀਕ ਕਰ ਲਵਾਂਗੇ। ਕੰਢੇ ਆਪਾਂ ਨਹੀਂ ਪਰੌਂਠੇ ਤੇ ਮੋਟੇ ਰੱਖਾਂਗੇ, ਕੰਢੇ ਚੰਗੀ ਤਰ੍ਹਾਂ ਬਰੀਕ ਕਰਕੇ ਤੇ ਇਹਨੂੰ ਆਪਾਂ ਵੇਲ ਲਾਂਗੇ। ਤੇ ਪਰੌਂਠੇ ਨੂੰ ਆਪਾਂ ਵੇਲ ਕੇ ਤਿਆਰ ਕਰ ਲਿਆ ਸੀ, ਆਹ ਦੇਖ ਸਕਦੇ ਤੁਸੀਂ। ਦੂਸਰੇ ਪੇੜਾ ਵੀ ਆਪਾਂ ਲੈ ਲਿਆ ਸੀ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਪਰੌਂਠੇ ਦੀ ਵਾਂਗੂ ਸ਼ੇਪ ਦੇ ਕੇ ਇਹਨੂੰ ਵੀ ਆਪਾਂ ਵੇਲ ਲਵਾਂਗੇ। ਘਿਓ ਨੂੰ ਲਗਾ ਦੇਵਾਂਗੇ।
ਤੁਸੀਂ ਪਰੌਂਠੇ ਨਾ ਵੀ ਬਣਾਉਣੇ ਹੋਣਗੇ, ਆਪਾਂ ਤਵੇ ਤੇ ਪਾ ਕੇ ਸਿੰਪਲ ਫੁਲਕਾ ਬਣਾ ਕੇ ਉੱਪਰ ਆਪਾਂ ਘਿਓ ਵੀ ਇੱਕ ਸਾਈਡ ਤੇ, ਦੋਨੇ ਸਾਈਡ ਤੇ ਵੀ ਲਾ ਸਕਦੇ। ਜੇ ਆਪਾਂ ਘਿਓ ਨਹੀਂ ਜ਼ਿਆਦਾ ਪਸੰਦ ਕਰਦੇ ਤੇ ਇੱਕ ਸਾਈਡ ਤੇ ਘਿਓ ਲਾ ਕੇ ਵੀ ਆਪਾਂ ਦਾਲ ਵਾਲੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਹ ਵੀ ਆਪਾਂ ਹੁਣ ਇਹਨੂੰ ਵੇਲ ਲਵਾਂਗੇ। ਦੇਖ ਸਕਦੇ ਕਿੰਨਾ ਵਧੀਆ ਚਨੁੱਕਰਾ ਪਰੌਂਠਾ ਬਣ ਗਿਆ। ਤੇ ਹੁਣ ਆਪਾਂ ਇਹਨੂੰ ਤਵੇ ਤੇ ਸੇਕ ਲਵਾਂਗੇ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦਾਂਗੇ। ਘਿਓ ਲਾ ਕੇ ਹੁਣ ਆਪਾਂ ਪਰੌਂਠੇ ਨੂੰ ਪਾ ਦੇਵਾਂਗੇ। ਪਰੌਂਠੇ ਦੀ ਆਪਾਂ ਸਾਈਡ ਨੂੰ ਪਲਟ ਦੇਵਾਂਗੇ ਤੇ ਉਧਰੋਂ ਵੀ ਸੇਕ ਜੇਗਾ ਤਾਂ ਫੇਰ ਆਪਾਂ ਉੱਪਰੋਂ ਘਿਓ ਲਾਵਾਂਗੇ। ਪਰੌਂਠੇ ਦੇ ਉੱਪਰ ਆਪਾਂ ਘਿਓ ਨੂੰ ਲਾ ਦੇਵਾਂਗੇ। ਸਾਈਡ ਨੂੰ ਚੇਂਜ ਕਰ ਦੇਵਾਂਗੇ। ਇੱਧਰਲੀ ਸਾਈਡ ਤੇ ਵੀ ਆਪਾਂ ਘਿਓ ਲਾ ਦੇਵਾਂਗੇ। ਤੇ ਪਰੌਂਠੇ ਨੂੰ ਆਪਾਂ ਕਰੰਚੀ ਜਿਹਾ ਬਣਾ ਕੇ ਤਿਆਰ ਕਰਾਂਗੇ। ਪਰੌਂਠਾ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ। ਦੂਸਰੇ ਪਰੌਂਠੇ ਨੂੰ ਵੀ ਆਪਾਂ ਇਸੇ ਤਰ੍ਹਾਂ ਪਾ ਦੇਵਾਂਗੇ। ਪਰੌਂਠੇ ਦੀ ਸਾਈਡ ਚੇਂਜ ਕਰ ਦੇਵਾਂਗੇ। ਇਹ ਆਪਾਂ ਪਲਟ ਦੇਵਾਂਗੇ। ਇੱਧਰ ਵੀ ਆਪਾਂ ਘਿਓ ਲਾ ਦੇਵਾਂਗੇ। ਇੱਥੇ ਆਪਾਂ ਸਾਰੇ ਪਰੌਂਠਿਆਂ ਨੂੰ ਬਣਾ ਕੇ ਰੈਡੀ ਕਰ ਲਿਆ ਸੀ। ਪਰੌਂਠਿਆਂ ਨੂੰ ਦਾਲ ਵਾਲੇ ਪਰੌਂਠੇ ਬਣ ਕੇ ਰੈਡੀ ਹੈ। ਤੇ ਦਾਲ ਵਾਲੇ ਪਰੌਂਠੇ ਆਪਾਂ ਚਾਹ ਦੇ ਨਾਲ ਵੀ ਲੈ ਸਕਦੇ ਹਾਂ, ਆਪਾਂ ਦਹੀਂ ਦੇ ਨਾਲ, ਅਚਾਰ ਦੇ ਨਾਲ, ਜੋ ਵੀ ਆਪਣਾ ਮਨ ਹੋਵੇ ਆਪਾਂ ਉਹਦੇ ਨਾਲ ਹੀ ਇਹਨਾਂ ਨੂੰ ਲੈ ਕੇ ਖਾ ਸਕਦੇ ਹਾਂ। ਤੇ ਪਰੌਂਠਿਆਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।